ਤੇ ਤਾਜ਼ਾ ਮਾਮਲੇ ਦੀ ਗੱਲ ਕਰੀਏ, ਕੱਲ ਰਾਤ ਇਸ ਪਿੰਡ ਦੇ ਵਿੱਚ, ਰਿਹਾਇਸ਼ੀ ਇਲਾਕੇ ਦੇ ਵਿੱਚ, ਆ ਪਿੱਛੇ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਇਸ ਜਗ੍ਹਾ ਤੇ ਇੱਕ ਤੇਂਦੂਆ ਆ ਗਿਆ ਅਚਾਨਕ। ਔਰ ਉਹ ਤੇਂਦੂਆ ਜਿਸ ਜਗ੍ਹਾ ਤੇ ਸੀ ਉਹ ਵੀ ਤੁਹਾਨੂੰ ਦਿਖਾਲਦੇ ਹਾਂ। ਆਹ ਦਰਵਾਜ਼ਾ ਜੋ ਕਿ ਆਪਾਂ ਕਹਿ ਸਕਦੇ ਹਾਂ ਜਾਨ ਪਸ਼ੂਆਂ ਲਈ ਬਣਾਇਆ ਹੋਇਆ ਹੈ, ਇਸ ਜਗ੍ਹਾ ਦੇ ਉੱਤੇ ਇਹ ਗੇਟ ਖੁੱਲਾ ਸੀ ਔਰ ਇਸ ਤਰ੍ਹਾਂ ਦੇ ਨਾਲ ਇੱਥੇ ਅੰਦਰ ਆਇਆ ਔਰ ਦਰਵਾਜ਼ਾ ਖੁੱਲਾ ਦੇਖ ਕੇ ਔਰ ਇਸ ਜਗ੍ਹਾ ਦੇ ਉੱਤੇ ਉਹ ਆ ਕੇ ਬਹੁਤ ਹੀ ਆਰਾਮ ਦੇ ਨਾਲ ਰ- ਆਰਾਮ ਕਰਨ ਲੱਗ ਪਿਆ, ਯਾਨੀ ਰੈਸਟ ਫਰਮਾਉਣ ਲੱਗ ਪਿਆ। ਇਹ ਜਗ੍ਹਾ ਦੇ ਉੱਤੇ ਤੁਸੀਂ ਦੇਖ ਸਕਦੇ ਹੋ, ਇਹ ਜਿਹੜੀ ਜਗ੍ਹਾ ਆ ਇੱਥੇ ਇਹ ਤੂੜੀ ਦਾ ਆਪਾਂ ਕਹਿ ਸਕਦੇ ਡੰਪ ਆ ਇੱਕ, ਪਸ਼ੂਆਂ ਲਈ ਚਾਰਾ ਜਿਹੜਾ ਆ ਇੱਥੇ ਰੱਖਿਆ ਜਾਂਦਾ ਹੈ ਔਰ ਇੱਥੇ ਆਰਾਮ ਕਰਨ ਲੱਗ ਪਿਆ। ਜੀ ਨਮਸਕਾਰ, ਮੈਂ ਸੁਨੀਲ ਲੱਖਾ Hoshiarpur ਤੋਂ Punjab Tak ਲਈ। Hoshiarpur ਦੇ ਪਿੰਡ ਡਡੋਹ ਜੋ ਕਿ ਕੰਢੀ ਖੇਤਰ ਦੇ ਵਿੱਚ ਪੈਂਦਾ ਹੈ, ਇਹ ਇਲਾਕਾ ਪੂਰੀ ਤਰ੍ਹਾਂ ਨਾਲ ਜੰਗਲ ਦਾ ਇਲਾਕਾ। ਪਹਿਲਾਂ ਤਾਂ ਤੁਹਾਨੂੰ ਤਸਵੀਰਾਂ ਦਿਖਾਉਂਦੇ, ਜੰਗਲ ਦਾ ਇਲਾਕਾ ਹੈ। ਇਸ ਇਲਾਕੇ ਦੇ ਵਿੱਚ ਜ਼ਿਆਦਾਤਰ ਜੰਗਲੀ ਜਾਨਵਰ ਆਪਾਂ ਕਹਿ ਸਕਦੇ ਹਾਂ ਤੇਂਦੂਆ, ਚੀਤਾ ਵਗੈਰਾ ਜਾਂ ਹੋਰ ਜਿਹੜੇ ਜਾਨਵਰ ਆ ਇਸ ਇਲਾਕੇ ਦੇ ਵਿੱਚ ਕਾਫੀ ਆਉਂਦੇ ਰਹਿੰਦੇ ਨੇ। ਔਰ ਕਿਉਂਕਿ ਜਿਹੜੀ ਜੰਗਲਾਂ ਦੀ ਕਟਾਈ ਕਾਫੀ ਹੋ ਰਹੀ ਹੈ ਔਰ ਕੋਈ ਨਾ ਕੋਈ ਬਾਰਿਸ਼ ਵੀ ਆ, ਤੇ ਬਾਰਿਸ਼ ਕਾਰਨ ਜਿਹੜੇ ਇਹ ਜਾਨਵਰ ਨੇ ਉਹ ਰਿਹਾਇਸ਼ੀ ਇਲਾਕੇ ਦੇ ਵਿੱਚ ਇੱਥੇ ਆ ਜਾਂਦੇ ਨੇ, ਤੇ ਜਿਸ ਕਾਰਨ ਜ- ਕਿਤੇ ਨਾ ਕਿਤੇ ਜਾਨਵਰਾਂ ਨੂੰ, ਇਨਸਾਨਾਂ ਨੂੰ ਜਿਹੜਾ ਕਾਫੀ ਜਿਹੜਾ ਸਾਹਮਣਾ ਕਰਨਾ ਪੈਂਦਾ ਹੈ ਖਤਰੇ ਦਾ। ਤੇ ਤਾਜ਼ਾ ਮਾਮਲੇ ਦੀ ਗੱਲ ਕਰੀਏ, ਕੱਲ ਰਾਤ ਇਸ ਪਿੰਡ ਦੇ ਵਿੱਚ, ਰਿਹਾਇਸ਼ੀ ਇਲਾਕੇ ਦੇ ਵਿੱਚ, ਆ ਪਿੱਛੇ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਇਸ ਜਗ੍ਹਾ ਤੇ ਇੱਕ ਤੇਂਦੂਆ ਆ ਗਿਆ ਅਚਾਨਕ। ਔਰ ਉਹ ਤੇਂਦੂਆ ਜਿਸ ਜਗ੍ਹਾ ਤੇ ਸੀ ਉਹ ਵੀ ਤੁਹਾਨੂੰ ਦਿਖਾਲਦੇ ਹਾਂ। ਆਹ ਦਰਵਾਜ਼ਾ ਜੋ ਕਿ ਆਪਾਂ ਕਹਿ ਸਕਦੇ ਹਾਂ ਜਾਨ ਪਸ਼ੂਆਂ ਲਈ ਬਣਾਇਆ ਹੋਇਆ ਹੈ, ਇਸ ਜਗ੍ਹਾ ਦੇ ਉੱਤੇ ਇਹ ਗੇਟ ਖੁੱਲਾ ਸੀ ਔਰ ਇਸ ਤਰ੍ਹਾਂ ਦੇ ਨਾਲ ਇੱਥੇ ਅੰਦਰ ਆਇਆ ਔਰ ਦਰਵਾਜ਼ਾ ਖੁੱਲਾ ਦੇਖ ਕੇ ਔਰ ਇਸ ਜਗ੍ਹਾ ਦੇ ਉੱਤੇ ਉਹ ਆ ਕੇ ਬਹੁਤ ਹੀ ਆਰਾਮ ਦੇ ਨਾਲ ਰ- ਆਰਾਮ ਕਰਨ ਲੱਗ ਪਿਆ, ਯਾਨੀ ਰੈਸਟ ਫਰਮਾਉਣ ਲੱਗ ਪਿਆ। ਇਹ ਜਗ੍ਹਾ ਦੇ ਉੱਤੇ ਤੁਸੀਂ ਦੇਖ ਸਕਦੇ ਹੋ, ਇਹ ਜਿਹੜੀ ਜਗ੍ਹਾ ਆ ਇੱਥੇ ਇਹ ਤੂੜੀ ਦਾ ਆਪਾਂ ਕਹਿ ਸਕਦੇ ਡੰਪ ਆ ਇੱਕ, ਪਸ਼ੂਆਂ ਲਈ ਚਾਰਾ ਜਿਹੜਾ ਆ ਇੱਥੇ ਰੱਖਿਆ ਜਾਂਦਾ ਹੈ ਔਰ ਇੱਥੇ ਆਰਾਮ ਕਰਨ ਲੱਗ ਪਿਆ, ਜਿਸ ਨੂੰ ਲੈ ਕੇ ਕਿਸੇ ਨੂੰ ਵੀ ਇਹਦੀ ਜਿਹੜੀ ਜਾਣਕਾਰੀ ਨਹੀਂ ਮਿਲੀ। ਔਰ ਜਾਣਕਾਰੀ ਉਦੋਂ ਮਿਲੀ ਜਦੋਂ ਸ਼ਾਮ ਦੇ ਵੇਲੇ, ਸ਼ਾਮ ਨੂੰ ਇਹ ਜਿਹੜੇ ਇਲਾਕੇ ਦੇ ਲੋਕ ਅੱਜ ਆਪਾਂ ਕਹਿ ਸਕਦੇ ਹਾਂ ਜਿਨ੍ਹਾਂ ਦੀ ਇਹ ਹਵੇਲੀ ਹੈ, ਉਹ ਇੱਥੇ ਪਹੁੰਚੇ ਤੇ ਉਹਨਾਂ ਨੂੰ ਇਹਦੀ ਜਿਹੜੇ ਬਾਰੇ ਜਾਣਕਾਰੀ ਮਿਲੀ। ਗੱਲਬਾਤ ਕਰਦੇ ਹਾਂ, ਕਿਉਂਕਿ ਤੁਸੀਂ ਪਿੱਛੇ ਦੇਖ ਸਕਦੇ ਹੋ ਪਿੰਡ ਦੇ ਲੋਕ ਜਾਂ ਜਿਨ੍ਹਾਂ ਦੀਆਂ ਇਹ ਹਵੇਲੀਆਂ ਨੇ, ਨਾਲ ਵੀ ਜਾਨਵਰ ਨੇ, ਅਹ ਮੱਝਾਂ ਨੇ, ਗਾਈਆਂ ਔਰ ਛੋਟੇ ਜਿਹੜੇ ਪਸ਼ੂ ਜਾਨਵਰ ਨੇ, ਉਹ ਇਸ ਜਗ੍ਹਾ ਤੇ ਹਨ। ਤੇ ਗੱਲਬਾਤ ਕਰਦੇ ਹਾਂ, ਕਿਉਂਕਿ ਕਾਫੀ ਇਕੱਠ ਹੈ ਇੱਥੇ ਦੇ ਪਿੰਡ ਡੰਡੋਹ ਦੇ ਜਿਹੜੇ ਖਾਸ ਕਰਕੇ ਮਹਿਲਾਵਾਂ ਤੇ ਉਹਨਾਂ ਦਾ। ਹਾਂਜੀ ਮੈਡਮ, ਆਪਣਾ ਕੀ ਨਾਮ ਹੈ ਜੀ?
ਰੀਮਾ ਰਾਣੀ।
ਕਿੱਥੇ ਦੇ ਰਹਿਣ ਵਾਲੇ ਹੋ?
ਡੰਡੋਤ।
ਡੰਡੋਹ ਦੇ।
ਹਾਂਜੀ।
ਰਾਤ ਵੇਲੇ ਚੀਤਾ ਆਇਆ?
ਨਹੀਂ ਭਾਜੀ, ਇਹ ਪਤਾ ਨਹੀਂ ਸਵੇਰ ਦਾ ਆਇਆ ਹੋਇਆ।
ਅੱਛਾ, ਸਵੇਰ ਦਾ ਆਇਆ।
ਸਵੇਰ ਦਾ ਆਇਆ ਹੋਇਆ। ਮੈਂ ਦੁਪਹਿਰੇ ਸਾਢੇ ਬਾਰਾਂ ਪੱਠੇ ਪਾਣ ਆਈ ਸੀ, ਅਸੀਂ ਪੱਠੇ ਪਾਉਂਦੇ ਪਸ਼ੂਆਂ ਨੂੰ।
ਹੂੰ।
ਤੇ ਪੱਠੇ ਪਾਣ ਆਈ ਤਾਂ ਮੈਂ ਅੰਦਰ ਗਈ ਸੀਗੀ, ਤੇ ਮੈਂ ਪੱਠੇ ਪੁੱਠੇ ਪਾ ਦਿੱਤੇ ਉੱਦਾਂ, ਪਰ ਮੈਂ ਪਸ਼ੂਆਂ ਨੂੰ ਅੰਦਰ ਲੱਗੀ ਸੀ ਬੰਨਣ, ਤਾਂ ਉਹ ਡਰਦੇ ਪਏ ਸੀ ਪਸ਼ੂ।
ਹੂੰ ਹੂੰ।
ਪਸ਼ੂ ਅੰਦਰ ਨਹੀਂ ਜਾਂਦੇ ਪਏ। ਫਿਰ ਮੈਂ ਲਾਈਟ ਬਾਲ ਕੇ ਦੇਖਿਆ ਵੀ ਪਤਾ ਨਹੀਂ ਕਾਹਨੂੰ ਡਰਦੇ ਪਏ ਇਹ।
ਹੂੰ।
ਤੇ ਦੇਖਿਆ ਤਾਂ ਉੱਤੇ ਉਹ ਤੂੜੀ ਦੇ ਉੱਪਰ ਬੈਠਿਆ ਸੀਗਾ।
ਅੱਛਾ।
ਹਾਂਜੀ, ਫਿਰ ਮੈਂ ਦੇਖਿਆ ਤਾਂ ਮੈਂ ਸੋਚਿਆ ਕੋਈ ਸਰਾਲ ਹੈ ਜਾਂ ਸੱਪ ਹੈ, ਮੈਂ ਅੱਗੇ ਹੋ ਕੇ ਲੱਗੀ ਦੇਖਣ। ਫਿਰ ਉਹਨੇ ਆਪਣੀ ਪੂੰਛ ਤੇ ਧੌਣ ਚੱਕੀ ਉੱਪਰ।
ਹੂੰ ਹੂੰ
ਫਿਰ ਮੈਂ ਬਾਹਰ ਆ ਗਈ। ਫਿਰ ਮੈਂ ਮੰਮੀ ਨੂੰ ਕਿਹਾ ਜਾ ਕੇ, ਮੈਂ ਕਿਹਾ ਮੰਮੀ, ਕੁੜੀ ਸਾਡੀ ਕੋ ਬਾਘ ਵਗੈਰਾ ਬੈਠਿਆ ਹੋਇਆ।
ਹੂੰ। ਹੂੰ।
ਅਸੀਂ ਦੋ ਤਿੰਨ ਬੰਦੇ ਵੀ ਇਕੱਠੇ ਕੀਤੇ।
ਹੂੰ।
ਉਸ ਵੇਲੇ ਤਾਂ ਉਹ ਮਤਲਬ ਛੁਪ ਗਿਆ ਸੀਗਾ, ਫਿਰ ਨਹੀਂ ਸੁੱਝਿਆ ਸਾਨੂੰ। ਫਿਰ ਅਸੀਂ ਕੁੰਡੀ ਲਗਾ ਕੇ ਨਾ ਘਰ ਨੂੰ ਵਾਪਸ ਆ ਗਏ।
ਹੂੰ। ਅੱਛਾ।
ਫਿਰ ਅਸੀਂ ਸ਼ਾਮ ਨੂੰ ਜਿਹੜਾ ਸਾਢੇ ਕੁ ਪੰਜ ਪੰਜ ਦੁੱਧ ਚੋਣ ਆਉਂਦੇ ਹੈਗੇ, ਫਿਰ ਮੈਂ ਦਰਵਾਜ਼ਾ ਖੋਲ੍ਹਿਆ ਤਾਂ ਅੱਗੇ ਹੀ ਲੰਮਾ ਪਿਆ ਸੀ, ਦਰਵਾਜ਼ੇ ਦੇ ਮੂਹਰੇ ਸੀਗਾ।
ਹੂੰ। ਅੱਛਾ। ਤੇ ਸਾਰਾ ਦਿਨ ਇੱਥੇ ਰਿਹਾ ਮਤਲਬ?
ਹਾਂਜੀ, ਫਿਰ ਅਸੀਂ ਦਰਵਾਜ਼ੇ ਬੰਦ ਕਰ ਦਿੱਤੇ। ਸਾਰਾ ਦਿਨ ਇੱਥੇ ਹੀ ਸੀਗਾ ਉਹ।
ਅੱਛਾ ਜੀ।
ਹਾਂਜੀ ਭਾਜੀ, ਫਿਰ ਅਸੀਂ ਫੋਨ ਕੀਤਾ ਸਾਰੇ ਆਪਣੇ ਉਹਨਾਂ ਨੂੰ, ਫਿਰ ਰੈਸਕਿਊ ਟੀਮ ਵਗੈਰਾ ਆਈ ਹੈ ਡੇਢ ਘੰਟੇ ਬਾਅਦ।
ਹੂੰ।
ਫਿਰ ਉਹਨਾਂ ਨੇ ਕਾਫੀ ਜ਼ੋਰ ਲਗਾ ਕੇ ਮਤਲਬ ਪਕੜਿਆ ਰਾਤ ਦੇ ਸਾਢੇ ਨੌ, ਨੌ, ਸਾਢੇ ਨੌ ਵਜੇ ਤੱਕ।
ਅੱਛਾ, ਕਿਸੇ ਤਰ੍ਹਾਂ ਦਾ ਕੋਈ ਜਾਨਵਰਾਂ ਨੂੰ ਤਾਂ ਨਹੀਂ ਨੁਕਸਾਨ ਪਹੁੰਚਾਇਆ ਕੋਈ?
ਹਾਂਜੀ। ਹਾਂਜੀ ਭਾਜੀ, ਇਹ ਹਫਤਾ ਦਸ ਦਿਨ ਹੋ ਗਏ, ਮਤਲਬ ਕਾਫੀ ਇੱਥੇ ਉਹ ਪਿਆ ਗਾ।
ਹੂੰ।
ਇਹ ਕਈ ਕੁੱਤੇ ਵਗੈਰਾ ਕਈਆਂ ਦੇ ਨੂੰ ਖਾਧਾ ਉਹਨੇ, ਤੇ ਇੱਥੇ ਘੁੰਮਦਾ ਸੀਗਾ ਸੜਕ ਦੇ ਆਲੇ ਦੁਆਲੇ।
ਹੂੰ।
ਸਾਨੂੰ ਤਾਂ ਬੜਾ ਖਤਰਾ, ਸਾਡੇ ਬੱਚੇ ਘੁੰਮਦੇ ਆ ਸਾਡੇ ਨਾਲ, ਅੰਦਰ ਬਾਹਰ ਘੁੰਮਦੇ ਰਹਿੰਦੇ ਹੈਗੇ।
ਹੂੰ। ਹੂੰ। ਹੂੰ।
ਇਹ ਤਾਂ ਫਿਰ ਬਚਾਅ ਹੋ ਗਿਆ ਸਾਡਾ ਫਿਰ।
ਪਹਿਲਾਂ ਵੀ ਇਸ ਤਰ੍ਹਾਂ ਦਾ ਕੋਈ ਮਾਮਲਾ ਆਇਆ ਵੀ ਪਹਿਲਾਂ ਵੀ?
ਹਾਂਜੀ ਭਾਜੀ, ਇਹ ਸਾਡੇ ਨਾਲ ਦੀ ਜਿਹੜੀ ਪਿੱਛੇ ਨੂੰ ਕੰਧ ਹੈਗੀ, ਇੱਥੇ ਕਈਆਂ ਨੇ ਦੇਖਿਆ ਨਾਲ ਕੰਧ ਪਾਣੀ ਪੀਂਦਾ ਹੁੰਦਾ ਸੀਗਾ।
ਹੂੰ। ਹੂੰ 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 ਹੂੰ।
ਹਾਂਜੀ, ਦੇਖਿਆ ਸਵੇਰੇ ਸਵੇਰੇ।
ਤੇ ਨਾਲ ਪਹਾੜੀ ਇਲਾਕਾ ਲੱਗਦਾ, ਜੰਗਲ ਲੱਗਦਾ, ਉੱਥੋਂ ਆ ਜਾਂਦੇ ਜੀ?
ਹਾਂਜੀ, ਉੱਥੋਂ ਵੀ ਆ ਸਕਦੇ ਆ, ਇੱਧਰ ਉੱਧਰ ਘੁੰਮਦੇ ਰਹਿੰਦੇ ਆ ਸਾ ਭਾਜੀ ਆਸੇ ਪਾਸੇ, ਕਈਆਂ ਨੇ ਦੇਖੇ ਹੈਗੇ ਇਹ।
ਹੂੰ। ਹੂੰ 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 ਹੂੰ।
ਹਾਂਜੀ।
ਤੁਸੀਂ ਵੀ ਇੱਥੇ ਰਹਿੰਦੇ ਹੋ?
ਹਾਂਜੀ ਹਾਂਜੀ।
ਤੇ ਆਪਣਾ ਵੀ ਇੱਥੇ ਨਾਲ ਹੀ ਬਾੜਾ ਘਰ?
ਹਾਂਜੀ, ਨਾਲ ਹੀ, ਹਾਂਜੀ ਹਾਂਜੀ।
ਹਾਂਜੀ, ਤੇ ਇਹ ਜਦੋਂ ਕਿੰਨੇ ਕੁ ਮਤਲਬ ਤੁਸੀਂ ਦੇਖਿਆ ਸੀਗਾ ਕਿ ਕਿੱਡਾ ਕੁ ਸੀਗਾ, ਕੋ ਉ- ਉਚਾਈ ਕਹਿ ਸਕਦੇ ਜਾਂ ਉਮਰ ਕਹਿ ਸਕਦੇ, ਕਿੱਦਾਂ ਦਾ ਲੱਗ ਰਿਹਾ ਸੀ ਉਹ?
ਭਾਜੀ, ਮਤਲਬ ਵੱਡਾ ਹੀ ਸੀ ਕਾਫੀ, ਮਤਲਬ ਫੜਨ 'ਚ ਕਾਫੀ ਉਹਨੂੰ ਦਿੱਕਤ ਆਈ ਹੈ ਤੇ ਮਤਲਬ ਬੱਚਾ ਵੀ ਨਹੀਂ ਸੀ ਕਹਿ ਸਕਦੇ, ਵੱਡਾ ਹੀ ਹੈ।
ਹੂੰ। ਹੂੰ। ਹੂੰ।
ਕਾਫੀ ਡਰ ਲੱਗਦਾ ਸੀ ਦੇਖ ਕੇ ਉਹਨੂੰ ਜਿਸ ਟਾਈਮ ਪਕੜਿਆ ਗਿਆ ਉਹ, ਕਿਉਂਕਿ ਰੈਸਕਿਊ ਟੀਮ ਨੇ ਵੀ ਬਹੁਤ ਟਾਈਮ ਲਗਾ ਕੇ ਪਕੜਿਆ ਉਹਨੂੰ ਤੇ ਕਾਫੀ ਟਾਈਮ ਲੱਗਾ ਉਹਨੂੰ ਫੜਨ 'ਚ, ਦਿੱਕਤ ਕਾਫੀ ਆਈ।
ਹੂੰ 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 ਹੂੰ। ਤੇ ਇਹ ਇੰਨਾ ਟਾਈਮ ਅੰਦਰ ਰਿਹਾ, ਇਹ ਮਤਲਬ ਇੱਥੇ ਤੁਹਾਡੇ ਤੂੜੀ ਵਾਲੇ ਕਮਰੇ ਦੇ ਵਿੱਚ ਆਰਾਮ ਮਤਲਬ ਕਰਦਾ ਰਿਹਾ ਜਾਂ ਕਿੱਦਾਂ ਸ਼ਾਮ ਤੱਕ ਇੱਥੇ ਰਿਹਾ?
ਹਾਂਜੀ। ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ।
ਤੇ ਉਹਨਾਂ ਹੋਰ ਕਿਸੇ ਪਾਸੇ ਨਹੀਂ, ਮਤਲਬ ਜਾਨਵਰਾਂ ਨੂੰ ਤੇ ਨਹੀਂ ਕਿਸੇ ਤਰ੍ਹਾਂ ਦਾ?
ਨਹੀਂ, ਵੈਸੇ ਜਾਨਵਰਾਂ ਨੂੰ ਕੁਛ ਕੁਛ ਨਹੀਂ ਕਿਹਾ। ਇਹ ਗਾਂ ਵਗੈਰਾ ਪਸ਼ੂ ਡਰੇ ਹੋਏ ਸੀ ਸਾਰੇ ਦੇਖ ਕੇ, ਤਾਂ ਦੀਦੀ ਹੋਣੀ ਜਿਹੜੇ ਪੱਠੇ ਪਾਣ ਆਏ ਤਾਂ ਇਹਨਾਂ ਨੇ ਦੇਖਿਆ ਕਿ ਮਤਲਬ ਗਾਂ ਡਰੀ ਹੋਈ ਹੈ ਵੀ ਅੰਦਰ ਨਹੀਂ ਜਾ ਰਹੀ ਹੈ, ਤੇ ਇਹਨਾਂ ਨੇ ਪੱਠੇ ਪਾਉਂਦੇ ਟਾਈਮ ਦੇਖਿਆ ਜਦੋਂ ਉਹਨੂੰ, ਫਿਰ ਉਹ ਮਤਲਬ ਅੰਦਰ ਗੇਟ ਦੇ ਮੂਹਰੇ ਆ ਕੇ ਬੈਠ ਗਿਆ।
ਹੂੰ। ਹੂੰ ਹੂੰ ਹੂੰ। ਹੂੰ
ਫਿਰ
ਜਿਹੜੀ ਟੀਮ ਸੀ ਉਹ ਕਿੰਨੇ ਚਿਰ ਬਾਅਦ ਆਈ ਇੱਥੇ?
ਘੰਟਾ ਕੁ ਲੱਗ ਗਿਆ ਸੀ ਉਹਨਾਂ ਨੂੰ ਆਉਂਦੇ। ਉਹਨਾਂ ਨੇ ਪਹਿਲਾਂ ਆਪਣੇ ਦੋ ਬੰਦੇ ਭੇਜ ਦਿੱਤੇ ਸੀ, ਉਹਨਾਂ ਨੇ ਆ ਕੇ ਸਾਰਾ ਦੇਖਿਆ ਤੇ ਫਿਰ ਉਹ ਵੀ ਵਾਪ- ਮਗਰੇ ਆ ਗਏ ਸੀਗੇ।
ਇੱਕ ਘੰਟੇ। ਅੱਛਾ। ਹੂੰ। ਇਹ ਜਾਲ ਵਗੈਰਾ ਪਾ ਕੇ ਜਾਂ ਕਿੱਦਾਂ ਬਈ ਇੰਜੈਕਸ਼ਨ ਵਗੈਰਾ?
ਹਾਂਜੀ ਹਾਂਜੀ, ਸਾਰਾ ਉਹਨਾਂ ਨੇ ਮੂਹਰੇ ਜਾਲ, ਹਾਂਜੀ, ਇੰਜੈਕਸ਼ਨ ਵੀ, ਜਾਲ ਵੀ, ਉਹਨਾਂ ਨੇ ਸਭ ਕੁਝ ਲਗਾਇਆ ਹੋਇਆ ਸੀਗਾ ਆਪਣੇ ਸਾਰਾ।
ਅੱਛਾ ਜੀ, ਕਿੰਨਾ ਕੁ ਟਾਈਮ ਲੱਗਾ ਉਹਨਾਂ ਨੂੰ ਫੜਨੇ ਨੂੰ?
ਹਾਂਜੀ, ਕਾਫੀ ਟਾਈਮ ਲੱਗ ਗਿਆ ਉਹਨਾਂ ਨੂੰ, ਕਿਉਂਕਿ ਦਿੱਕਤ ਆਈ, ਕਿਉਂਕਿ ਦੋ ਤਿੰਨ ਘੰਟੇ ਆਰਾਮ ਨਾਲ ਲੱਗ ਗਏ, ਕਿਉਂਕਿ ਪਹਿਲਾਂ ਤਾਂ ਦਿਖ ਹੀ ਨਹੀਂ ਰਿਹਾ ਸੀ ਕਿ ਕਿੱਥੇ ਹੈਗਾ ਕਿੱਥੇ ਨਹੀਂ।
ਅੱਛਾ, ਦੋ ਤਿੰਨ ਘੰਟੇ ਲੱਗੇ।
ਫਿਰ ਕਾਫੀ ਦਿੱਕਤ ਆਈ।
ਹੂੰ
ਚਲੋ ਪਿੰਡ ਦਿਆਂ ਨੇ ਵੀ ਸਾਰਿਆਂ ਨੇ, ਅਸੀਂ ਸਾਰਿਆਂ ਨੇ ਮਦਦ ਕੀਤੀ, ਜੈਂਟਸ ਨੇ ਵੀ।
ਹੂੰ ਹੂੰ ਹੂੰ।
ਹਾਂਜੀ, ਤੇ ਤਾਂ ਕਰਕੇ
ਤੇ ਉਹ ਇੰਨਾ ਚਿਰ ਆਰਾਮ ਕਰਦਾ ਰਿਹਾ, ਮਤਲਬ ਉਹ ਹਮਲੇ ਦੇ ਮੂਡ 'ਚ ਨਹੀਂ ਸੀ ਆਪਾਂ ਕਹਿ ਸਕਦੇ ਹਾਂ।
ਨਹੀਂ ਸੀ, ਹਾਂਜੀ, ਨਹੀਂ ਸੀ, ਨਹੀਂ ਸੀ।
ਜੇ ਜੇ ਹਮਲਾ ਮਤਲਬ ਕਰਦਾ ਤੇ ਹੋ ਸਕਦਾ ਸੀ ਵੀ ਜਿੱਦਾਂ ਹੁਣ ਤੁਸੀਂ ਬਾਰ-ਬਾਰ ਗਏ ਆ।
ਹਾਂਜੀ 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 ਹਾਂਜੀ
ਬਾਰ-ਬਾਰ ਮੈਂ ਗਈ ਹੈਗੀ, ਹਮਲਾ ਕਰ ਸਕਦਾ ਸੀਗਾ, ਪਰ ਉਹ ਸ਼ਾਇਦ ਸੁਸਤ ਸੀਗਾ ਜਾਂ ਉੱਦਾਂ ਹੀ ਸੀਗਾ ਉਹਨੂੰ ਕੁਛ, ਫਿਰ ਇਹ ਹੈ ਵੀ ਉਹਨੇ ਹਮਲਾ ਨਹੀਂ ਕੀਤਾ।
ਹਾਂਜੀ। ਹੂੰ ਹੂੰ। ਪਰ ਫਿਰ ਵੀ ਚਾਰ ਪੰਜ ਘੰਟੇ ਮਤਲਬ
ਹਾਂਜੀ ਹਾਂਜੀ
ਹਾਂ ਹਾਂ, ਦੁਬਾਰੇ ਫੇਰ ਮੈਂ
ਦੁਬਾਰਾ ਫਿਰ ਵੀ ਤੁ- ਗਏ ਤੁਸੀਂ, ਫਿਰ ਵੀ ਨਹੀਂ
ਹਾਂਜੀ, ਉੱਥੇ ਹੀ ਸੀ।
ਗਈ, ਫੇਰ ਉੱਥੇ ਹੀ ਲੰਮਾ ਪਿਆ ਸੀਗਾ ਉਹ।
ਉੱਥੇ ਲੰਮਾ ਪਿਆ, ਤੁਹਾਡੇ ਤੇ ਤਾਂ ਨਹੀਂ ਹਮਲਾ ਕੀਤਾ?
ਹਾਂ, ਨਹੀਂ ਨਹੀਂ, ਹਮਲਾ ਨਹੀਂ ਕੀਤਾ ਉਹਨੇ।
ਤੇ ਸੋ ਤੁਸੀਂ ਇਹ ਡੰਡੋ ਦੀਆਂ ਤਸਵੀਰਾਂ ਔਰ ਤੁਸੀਂ ਵਿਜ਼ੂਅਲ ਜਿਹੜੇ ਦੇਖ ਰਹੇ ਹੋ, ਵਿਜ਼ੂਅਲ ਦੇ ਵਿੱਚ ਵੀ ਤੁਸੀਂ ਦੇਖ ਸਕਦੇ ਹੋ ਵੀਡੀਓ ਦੇ ਵਿੱਚ ਵੀ ਕਿਸ ਤਰ੍ਹਾਂ ਜਿਹੜਾ ਚੀਤੇ ਨੂੰ ਫੜਿਆ ਗਿਆ ਹੈ ਔਰ ਕਿਸ ਤਰ੍ਹਾਂ ਨਾਲ ਰੈਸਕਿਊ ਟੀਮ ਨੇ ਉਹਨੂੰ ਕਾਬੂ ਕੀਤਾ ਹੈ। ਔਰ ਹੋ ਸਕਦਾ ਸੀ ਅਗਰ ਇਹ ਮੈਡਮ ਅੰਦਰ ਬਾਰ-ਬਾਰ ਗਏ ਆ, ਦੋ ਵਾਰ ਗਏ ਆ, ਇਹਨਾਂ ਦੀ ਹਮਲਾ ਹਮਲਾ ਕਰ ਸਕਦਾ ਸੀ। ਕਾਫੀ ਮਾਤਰਾ ਦੇ ਵਿੱਚ ਜਿਹੜੇ ਜਾਨਵਰ ਇੱਥੇ ਸੀਗੇ ਉਹਨਾਂ ਨੂੰ ਵੀ ਉਹ ਆਪਣਾ ਸ਼ਿਕਾਰ ਬਣਾ ਸਕਦਾ ਸੀ। ਤੇ ਜਿਵੇਂ ਕਿ ਇਹਨਾਂ ਨੇ ਦੱਸਿਆ ਵੀ ਪਹਿਲਾਂ ਵੀ ਦੇਖਣ ਨੂੰ ਮਿਲਿਆ ਹੈ, ਇੱਥੇ ਪਹਿਲਾਂ ਵੀ ਆਉਂਦਾ ਰਹਿੰਦਾ ਹੈ ਕਿਉਂਕਿ ਪਹਾੜੀ ਏਰੀਆ ਹੈ ਔਰ ਇਸ ਜਗ੍ਹਾ ਦੇ ਉੱਤੇ ਕਾਫੀ ਇਹਨਾਂ ਲੋਕਾਂ ਨੂੰ ਤੇਂਦੂਆ ਜਾਂ ਚੀਤੇ ਦਾ ਜਿਹੜਾ ਖਤਰਾ ਦਾ ਸਾਹਮਣਾ ਕਰਨਾ ਪੈਂਦਾ ਹੈ। ਤਸਵੀਰਾਂ ਦੇਖੋ ਔਰ ਆਪਣੀ ਰਾਏ ਦਿਓ। ਧੰਨਵਾਦ।